ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਸ਼੍ਰੋਮਣੀ ਕਾਲੀ ਦਲ ਕਾਂਗਰਸ ਪਾਰਟੀ ਜਦੋਂ ਬਣਾਈ ਗਈ ਸੀ ਇੱਕ ਅੰਗਰੇਜ਼ ਨੇ ਬਣਾਈ ਸੀ ਸ਼੍ਰੋਮਣੀ ਕਾਲੀ ਦਲ ਦਾ ਬਣਾਉਣ ਦਾ ਮਕਸਦ ਕੋਈ ਸਰਕਾਰ ਬਣਾਉਣ ਦਾ ਨਹੀਂ ਸੀ ਮਕਸਦ ਜ਼ੁਲਮ ਦੇ ਖਿਲਾਫ ਲੜਾਈ ਲੜਨਾ ਬੇਨਸਾ ਫੀ ਦੇ ਖਿਲਾਫ ਲੜਾਈ ਲੜਨਾ ਤੱਕੇਸ਼ਾਈ ਦੇ ਖਿਲਾਫ ਲੜਾਈ ਲੜਨਾ ਆਜ਼ਾਦੀ ਤੋਂ ਪਹਿਲੇ ਵੀ ਜੇ ਇਤਿਹਾਸ ਦੇਖੀਏ ਸਭ ਤੋਂ ਵੱਧ ਕੁਰਬਾਨੀਆਂ ਦੇਸ਼ ਦੀ ਆਜ਼ਾਦੀ ਵਾਸਤੇ ਭਾਵੇਂ ਚਾਬੀਆਂ ਦਾ ਮੋਰਚਾ ਭਾਵੇਂ ਜੈਤੋ ਦਾ ਮੋਰਚਾ ਭਾਵੇਂ ਕਾਲਾ ਪਾਣੀ ਦੀ ਜੇਹਲਾਂ ਚ ਭਾਵੇਂ ਫਾਂਸੀ ਦੇ ਪੰਦੇ ਹੈ ਜੇ ਅੰਗਰੇਜ਼ਾਂ ਨਾਲ ਟੱਕਰ ਲਿੱਤੀ ਤੇ ਸਭ ਤੋਂ ਵੱਧ ਅੱਗੇ ਹੋ ਕੇ ਸ਼੍ਰੋਮਣੀ ਕਾਲੀ ਦਲ ਦੇ ਵਰਕਰ ਤੇ ਲੀਡਰਸ਼ਿਪ ਨੇ ਲਿਆ ਜੀ ਮਹਾਰਾਜ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਰੂਪੀ ਸਾਧ ਸੰਗਤ ਜੀ ਫਤਿਹ ਆਸ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤੋ ਪਹਿਲੇ ਮੈਂ ਛੋਟੇ ਸਾਹਿਬ ਜੀ ਦੇ ਜਨਮ ਦਿਹਾੜੇ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਜਿਨ੍ਹਾਂ ਨੇ ਆਪਣੀ ਕੌਮ ਖਾਤਰ ਆਪਣੀਆਂ ਜਾਨਾਂ ਵਾਰ ਦਿੱਤੀਆਂ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਬੀ ਸਥਾਪਨਾ ਦਿਵਸ ਹੈ 103 ਸਾਲ ਪੁਰਾਣੀ ਪਾਰਟੀ ਹੋ ਗਈ ਹੈ ਜੇ ਤੁਸੀਂ ਹਿੰਦੁਸਤਾਨ ਦਾ ਸਿਆਸੀ ਇਤਿਹਾਸ ਦੇਖੋ ਤੇ ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੀ ਹੈ ਕਾਂਗਰਸ ਪਾਰਟੀ ਜਦੋਂ ਬਣਾਈ ਗਈ ਸੀ ਇੱਕ ਅੰਗਰੇਜ਼ ਨੇ ਬਣਾਈ ਸੀ ਇਹ ਕਿਸੇ ਹਿੰਦੂਸਤਾਨੀ ਨੇ ਨਹੀਂ ਬਣਾਈ ਸੀ ਅੰਗਰੇਜ਼ ਨੇ ਬਣਾਈ ਸੀ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਵਰਗਾ ਇਤਿਹਾਸ ਮੈਂ ਲਾਦਾ ਕਿਸੇ ਪਾਰਟੀ ਦਾ ਨਹੀਂ ਹੈ ਆਪ ਜੀ ਸਾਰੇ ਜਾਣਦੇ ਹੋ ਕਿ ਉਸ ਸਮੇਂ ਕੀ ਹਾਲਾਤ ਸੀ ਆਪਣੇ ਮੁਲਕ ਵਿੱਚ ਉਦੋਂ ਗੁਰੂ ਘਰਾਂ ਵਿੱਚ ਕਿਵੇਂ ਮਹੰਤ ਕਬਜ਼ਾ ਕਰਕੇ ਬੈਠੇ ਸੀ ਕਿਵੇਂ ਮਹੰਤਾਂ ਨੇ ਉਥੇ ਐ ਜੀਆਂ ਬੇਅਦਬੀਆਂ ਕੀਤੀਆਂ ਕਿ ਆਪਾਂ ਸਟੇਜ ਤੇ ਕਹਿ ਵੀ ਨਹੀਂ ਸਕਦੇ ਉਸ ਟਾਈਮ ਦੀ ਲੀਡਰਸ਼ਿਪ ਇਕੱਠੀ ਹੋਈ ਉਹਨਾਂ ਨੇ ਇਕੱਠੇ ਹੋ ਕੇ ਗੁਰੂ ਘਰਾਂ ਨੂੰ ਆਜ਼ਾਦ ਕਰਾਇਆ ਆਜ਼ਾਦ ਕਰਾ ਕੇ ਕਮੇਟੀ ਬਣਾਈ ਗਈ ਉਹਨਾਂ ਨੇ ਉਦੋਂ ਸੋਚਿਆ ਕਿ ਜੇ ਆਪਾਂ ਨੂੰ ਅੱਗੇ ਤੋਂ ਕੋਈ ਆਪਣੇ ਖਾਲਸਾ ਪੰਥ ਤੇ ਹਮਲਾ ਕਰੇ ਤੇ ਗੁਰੂ ਘਰਾਂ ਤੇ ਹਮਲਾ ਕਰੇ ਤੇ ਆਪਣੇ ਕੋਲੇ ਘੱਟ ਤੋਂ ਘੱਟ ਇੱਕ ਤਾਕਤ ਚਾਹੀਦੀ ਹੈ ਇੱਕ ਫੌਜ ਚਾਹੀਦੀ ਹੈ ਉਹਨਾਂ ਨੇ 1 ਮਹੀਨੇ ਬਾਅਦ ਸ਼ਰੋਮਣੀ ਅਕਾਲੀ ਦਲ ਨੂੰ ਬਣਾਇਆ ਸ਼੍ਰੋਮਣੀ ਕਾਲੀ ਦਲ ਦਾ ਬਣਾਉਣ ਦਾ ਮਕਸਦ ਕੋਈ ਸਰਕਾਰ ਬਣਾਉਂਦਾ ਨਹੀਂ ਸੀ ਮਕਸਦ ਜ਼ੁਲਮ ਦੇ ਖਿਲਾਫ ਲੜਾਈ ਲੜਨਾ ਬੇਇਨਸਾਫੀ ਦੇ ਖਿਲਾਫ ਲੜਾਈ ਲੜਨਾ ਧੱਕੇਸ਼ਾਹੀ ਦੇ ਖਿਲਾਫ ਲੜਾਈ ਲੜਨਾ ਜੇ ਤੁਸੀਂ ਸ਼੍ਰੋਮਣੀ ਕਾਲੀ ਦਲ ਦੇ 103 ਸਾਲ ਦੇ ਇਤਿਹਾਸ ਨੂੰ ਮੈਂ ਤਿੰਨ ਹਿੱਸਿਆਂ 'ਚ ਵੰਡਾਂ ਪਹਿਲਾ ਹਿੱਸਾ ਕਹਿ ਸਕਦੇ ਆ ਆਜ਼ਾਦੀ ਤੋਂ ਪਹਿਲੇ ਦਾ ਦੂਜਾ ਅਖਸਾ ਆਜ਼ਾਦੀ ਤੇ ਬਾਅਦ ਤੇ ਇਸਤਾ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਤੱਕ ਤੀਜਾ ਇਤਿਹਾਸਾ ਪ੍ਰਕਾਸ਼ ਸਿੰਘ ਜੀ ਬਾਦਲ ਦੀ ਅਗਵਾਈ ਥੱਲੇ ਸੇਵਾ ਜਦ ਮੁੱਖ ਸੇਵਾਦਾਰ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਸੌਂਪੀ ਗਈ ਸੀ ਤੇ ਉਹਦੇ ਬਾਅਦ ਦਾ ਆਜ਼ਾਦੀ ਤੋਂ ਪਹਿਲੇ ਵੀ ਜੇ ਇਤਿਹਾਸ ਦੇਖੀਏ ਸਭ ਤੋਂ ਵੱਧ ਕੁਰਬਾਨੀਆਂ ਦੇਸ਼ ਦੀ ਆਜ਼ਾਦੀ ਵਾਸਤੇ ਭਾਵੇਂ ਚਾਬੀਆਂ ਦਾ ਮੋਰਚਾ ਭਾਵੇਂ ਜੈਤੋ ਦਾ ਮੋਰਚਾ ਭਾਵੇਂ ਕਾਲਾ ਪਾਣੀ ਦੀ ਜੇਹਲਾਂ ਚ ਹੈ ਭਾਵੇਂ ਫਾਂਸੀ ਦੇ ਪੰਦੇ ਹੈ ਜੇ ਅੰਗਰੇਜ਼ਾਂ ਨਾਲ ਟੱਕਰ ਲਿੱਤੀ ਤੇ ਸਭ ਤੋਂ ਵੱਧ ਅੱਗੇ ਹੋ ਕੇ ਸ਼੍ਰੋਮਣੀ ਕਾਲੀ ਦਲ ਦੇ ਵਰਕਰ ਤੇ ਲੀਡਰਸ਼ਿਪ ਨੇ ਲਈ। ਦੇਸ਼ ਆਜ਼ਾਦ ਹੋਇਆ। ਬੜੇ ਆਪਣੇ ਨਾਲ ਵਾਅਦੇ ਕੀਤੇ ਗਏ ਕਿ ਆਜ਼ਾਦ ਮੁਲਕ ਵਿੱਚ ਬੜੀ ਖੁਸ਼ੀਆਂ ਮਿਲਗੀਆਂ। ਬੜੀ ਫੇਅਰਨੈਸ ਹੋਊਗੀ, ਇਨਸਾਫ਼ ਮਿਲੂਗਾ। ਦੇਸ਼ ਨੂੰ ਪਾਸ਼ਾ ਦੇ ਹਿਸਾਬ ਨਾਲ ਵੰਡਿਆ ਗਿਆ ਕਲੇ ਆਪਣੇ ਨਾਲ ਵਿਤਕਰਾ ਕੀਤਾ ਗਿਆ ਆਪਾਂ ਨੂੰ ਪੰਜਾਬੀ ਸੂਪੇ ਦਾ ਮੋਰਚਾ ਲਾਉਣਾ ਪਿਆ ਜਦੋਂ ਦੇਸ਼ ਵਿੱਚ ਪਾਣੀਆਂ ਦੀ ਵੰਡ ਹੋਈ ਉਦੋਂ ਰਿਪੇਰੀਅਨ ਰਾਈਟਸ ਦੇ ਤਹਿਤ ਪਾਣੀ ਵੰਡੇ ਗਏ ਜਿਹੜੇ ਸੂਬੇ ਦੇ ਵਿੱਚੋਂ ਦਰਿਆ ਵਗਦੇ ਉਹ ਸੂਬੇ ਨੂੰ ਦਿੱਤੇ ਗਏ ਪਰ ਆਪਣੇ ਨਾਲ ਫਿਰ ਤੋਂ ਧੱਕਾ ਕੀਤਾ ਗਿਆ ਇੰਨਾ ਬੇਇਨਸਾਫੀ ਹੋਈ ਪਾਣੀ ਦੀ ਸਾਰਾ ਕੁਝ ਆਪਣੇ ਵਾਸਤੇ ਪਾਣੀ ਹੈ ਨਾ ਆਪਣੇ ਕੋਲੇ ਕੋਈ ਸੋਨੇ ਦੀ ਖਾਨ ਹੈ ਨਾ ਆਪਣੇ ਕੋਲ ਕੋਈ ਤੇਲ ਨਿਕਲਦਾ ਨਾ ਕੋਲਾ ਨਿਕਲਦਾ ਪੰਜਾਬ ਕੋਲੇ ਪਾਣੀ ਹੈ ਪਾਣੀ ਸਿਰ ਤੇ ਆਪਾ ਦੇਸ਼ ਨੂੰ ਅੰਨ ਦਿੰਨੇ ਆ ਪਰ ਹੋਇਆ ਕੀ ਉਸ ਟਾਈਮ ਦੇ ਹੁਕਮਰਾਨਾਂ ਨੇ ਜਿੰਨਾ ਪਾਣੀ ਪੰਜਾਬ ਦਾ ਹੈ ਇੱਕ ਝਟਕੇ ਨਾਲ ਇੱਕ ਦਸਕਤ ਨਾਲ ਅੱਧਾ ਪਾਣੀ ਰਾਜਸਥਾਨ ਨੂੰ ਦੇ ਦਿੱਤਾ ਕੋਈ ਰਿਪੇਰੀਅਨ ਰਾਈਟ ਨਹੀਂ ਕੋਈ ਪੁੱਛਿਆ ਨਹੀਂ ਗਿਆ ਕੋਈ ਕੈਬਨਿਟ ਦਾ ਮੀਟਿੰਗ ਨਹੀਂ ਕੋਈ ਪਾਰਲੀਮੈਂਟ ਦਾ ਐਕਟ ਨਹੀਂ ਕੁਝ ਨਹੀਂ ਉਹਦੇ ਬਾਅਦ ਫਿਰ ਤੋਂ ਫਿਰ ਤੋਂ ਉਹਨਾਂ ਹੁਕਮਰਾਨੀ ਸਰਕਾਰਾਂ ਆਈਆਂ ਜਿੰਨਾ ਤਾਂ ਬਚਿਆ ਸੀ ਉਹਦਾ ਅੱਧਾ ਫਿਰ ਤੋਂ ਹਰਿਆਣੇ ਨੂੰ ਦਿੱਤਾ ਆਪਾਂ ਜੋ ਪਾਣੀ ਆਪਣੇ ਕੋਲ ਹੈ ਕੱਲਾ 25% ਹੈ ਆਪਣੇ ਦਰਿਆਵਾਂ ਦਾ ਜੇ ਦਰਿਆ ਹੜੋਂਦੇ ਐ ਨੁਕਸਾਨ ਆਪਣਾ ਜੇ ਪਾਣੀ ਘੜਦਾ ਉਹ ਆਪਣਾ ਪੂਰਾ ਲੈ ਲੈਂਦੇ ਆ ਆਪ ਨੂੰ ਘੜ ਮਿਲਦਾ ਹੈ ਕਲਿਆਣੀ ਆਪਣੇ ਨਾਲ ਪੰਜਾਬੀ ਬੋਲਦੇ ਇਲਾਕੇ ਆਪਾਂ ਨੂੰ ਨਹੀਂ ਦਿੱਤੇ ਆਪਣਾ ਇਕੱਲਾ ਸੂਬਾ ਦੇਸ਼ ਦਾ ਜਿੱਥੇ ਆਪਣਾ ਕੋਈ ਕੈਪੀਟਲ ਹੈ ਨਹੀਂ ਜਿਹੜਾ ਤੁਸੀਂ ਜੇ ਤੁਸੀਂ ਇਕਨੋਮਿਕਸ ਪੜ੍ਹੋ ਜਿਹੜੇ ਕੈਪੀਟਲ ਹੁੰਦੇ ਆ ਉਹ ਸੂਬੇ ਦੀ ਸਭ ਤੋਂ ਜ਼ਿਆਦਾ ਜੀਡੀਪੀ ਉਸ ਕੈਪੀਟਲ ਵਿੱਚੋਂ ਨਿਕਲਦੀ ਹੈ ਅੱਜ ਬੰਬਈ ਨੂੰ ਮਹਾਰਾਸ਼ਟਰ ਜੋ ਕੱਢ ਲੋ ਬਾਹਰ ਮਹਾਰਾਸ਼ਟਰ 'ਚ ਕੋਈ ਬਚੂਗਾ ਨਹੀਂ ਅੱਜ ਤੁਸੀਂ ਹਾਈਦਰਾਬਾਦ ਨੂੰ ਕੱਢ ਦੋ ਕੋਈ ਬੈਂਗਲੌਰ ਨੂੰ ਪਾਸੇ ਕਰ ਦੋ ਬਾਕੀ ਸੂਬੇ 'ਚ ਕੁਝ ਨਹੀਂ ਹੈ ਕਿਉਂਕਿ ਸਾਰੀ ਇਨਵੈਸਟਮੈਂਟ ਉੱਥੇ ਆ ਜਾਂਦੀ ਹੈ ਫਿਰ ਉੱਥੇ ਟੈਕ ਸਾਰਾ ਕੁਝ ਮਿਲਦਾ ਹੈ ਆਪਣੇ ਕੋਲ ਹੈ ਹੀ ਨਹੀਂ ਆਪਣੀ ਜੋ ਪੰਜਾਬ ਦੀ ਚੰਡੀਗੜ੍ਹ ਦੀ ਆਮਦਨ ਉਹ ਸਾਰੀ ਸੈਂਟਰ ਲੈ ਜਾਂਦੀ ਆਪਣੇ ਕੋਲ ਹੈ ਹੀ ਨਹੀਂ ਸੋ ਆਤ ਆਪਣੇ ਹਾਲਾਤ ਚਲਦੇ ਰਹੇ ਪਰ ਜਦੋਂ ਕੋਈ ਜ਼ੁਲਮ ਦੀ ਲੜਾਈ ਖਿਲਾਫ ਹੋਈ ਦੇਸ਼ ਵਿੱਚ ਅੱਗੇ ਕਾਲੀ ਦਲ ਐਮਰਜੈਂਸੀ ਲਾਈ ਗਈ ਜੇ ਦੇਸ਼ ਵਿੱਚ ਜੇ ਕਿਸੇ ਨੇ ਲੜਾਈ ਲੜੀ ਜੇ ਅੱਗੇ ਹੋ ਕੇ ਐਮਰਜੈਂਸੀ ਨੂੰ ਖਤਮ ਕਰਨ ਵਿੱਚ ਸਭ ਤੋਂ ਵੱਡਾ ਯੋਗਦਾਨ ਸ਼੍ਰੋਮਣੀ ਕਾਲੀ ਦਲ ਦਾ ਹੈ ਇਤਿਹਾਸ ਗਵਾਹ ਹੈ ਤਕਰੀਬਨ 90 ਹਜ਼ਾਰ ਲੋਕ ਪੂਰੇ ਦੇਸ਼ ਵਿੱਚ ਗ੍ਰਿਫਤਾਰ ਕੀਤੇ ਗਏ ਤੇ 60000 ਤੋਂ ਵੱਧ ਕੱਲੇ ਪੰਜਾਬ ਦੇ ਸੀ ਸ਼੍ਰੋਮਣੀ ਕਾਲੀ ਦਲ ਦੇ ਵਰਕਰ ਤੋਂ ਕੋ ਲੀਡਰ ਨੇ ਪ੍ਰੈਸ ਦੀ ਜ਼ਾਦੀ ਦੇਸ਼ ਦੀ ਆਜ਼ਾਦੀ ਜਿਹੜੀ ਬੰਦ ਕਰ ਦਿੱਤੀ ਸੀ ਉਸ ਰਜ਼ਾਦੀ ਨੂੰ ਫਿਰ ਤੋਂ ਆਜ਼ਾਦ ਕਰਾਉਣ ਵਿੱਚ ਥੋੜਾ ਯੋਗਦਾਨ ਰਿਹਾ ਪਰ ਫਿਰ ਵੀ ਇਨਸਾਫ ਆਪਣੇ ਨਾਲ ਨਹੀਂ ਭਾਵੇਂ ਕਿਸਾਨ ਦੀ ਗੱਲ ਹੋਏ ਐਮ ਐਸ ਪੀ ਪਹਿਲੇ ਨਹੀਂ ਹੁੰਦੀ ਸੀ ਆ ਦਾ ਸ਼੍ਰੋਮਣੀ ਕਾਲੀ ਦਲ ਨੇ ਸੰਘਰਸ਼ ਕਰਕੇ ਐਮ ਐਸ ਵੀ ਪੀ ਦੁਵਾਈ ਫਿਰ ਜੇ ਮੈਂ ਹਿੱਸਾ ਲੈ ਮਾਸ ਸਾਹ ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ ਸੇਵਾਦਾਰ ਬਣੇ ਜਦੋਂ ਆਪਣੀ ਸਰਕਾਰਾਂ ਬਣ ਲੱਗੀਆਂ ਆਪਣੀ ਜੀ ਲੀਡਰਸ਼ਿਪ ਪੁਰਾਣੀ ਹੈ ਸਾਰੇ ਜਾਣਦੇ ਹੋ ਉਹਨਾਂ ਨੇ ਕਿਤੇ ਨਹੀਂ ਸੋਚਿਆ ਸੀ ਕਿ ਆਪਾਂ ਲੜਾਈ ਲੜ ਰਹੇ ਆ ਸਰਕਾਰ ਬਣਾਉਣ ਵਾਸਤੇ ਆਪਾਂ ਕਿਤੇ ਕਾਲੀ ਵਰਕਰ ਤੇ ਲੀਡਰ ਨੇ ਸਰਕਾਰ ਬਣਾਉਣ ਵਾਸਤੇ ਲੜਾਈ ਨਹੀਂ ਲੜੀ ਜ਼ੁਲਮ ਦੇ ਖਿਲਾਫ ਲੜਾਈ ਲੜਨ ਵਾਸਤੇ ਕੀਤੀ ਇਹ ਕੱਲੇ ਸਰਕਾਰ ਲੜਾਉਣ ਵਾਸਤੇ ਬਣਾਉਣ ਵਾਸਤੇ ਲਈ ਲੜਦੇ ਫਿਰ ਕਿਸੇ ਵਰਕਰ ਨੇ 16 16 ਸਾਲ ਜੇਲ੍ਹਾਂਾਂ ਨਹੀਂ ਜਾਣੀਆਂ ਉਹ ਤਾਂ ਦਿੰਦੇ ਸੀ ਸਰਕਾਰਾਂ ਨਹੀਂ ਕਿਸੇ ਨੇ ਨਹੀਂ ਕਿਹਾ ਕਿ ਸਾਨੂੰ ਅਸੀਂ ਤੁਹਾਡੇ ਨਾਲ ਰਲ ਜਾਾਂਗੇ ਸਾਨੂੰ ਜੇਲ੍ਹਾਂਾਂ ਜਾਣਾ ਮਨਜ਼ੂਰ ਹੈ ਆਜ਼ਾਦੀ ਦੇ ਬਾਅਦ 15 ਸਾਲ 16 ਸਾਲ 10 ਸਾਲ ਇਹ ਜੀ ਮਿਸਾਲ ਕਿੱਥੇ ਹੈ ਕਿਸੇ ਕਿਸੇ ਪਾਰਟੀ ਚ ਦੱਸੋ ਕਿਸੇ ਪਾਰਟੀ ਚ ਨਹੀਂ ਹੈ ਜਿਹੜੀ ਤੁਹਾਡੀ ਪਾਰਟੀ ਜੀ ਜੇ ਤੁਸੀਂ ਸ਼੍ਰੋਮਣੀ ਕਾਲੀ ਦਲ ਦਾ ਇਤਿਹਾਸ 103 ਸਾਲ ਦਾ ਫਿਰ ਤੋਂ ਮੈਂ ਗੱਲ ਕਹਿ ਰਿਹਾ ਹਾਂ 103 ਸਾਲ ਚ ਮੈਂ ਇੱਕ ਗੱਲ ਸਪਸ਼ਟ ਕਰਨੀ ਚਾਹੁੰਦਾ ਕਾਲੀ ਦਲ ਸ਼੍ਰੋਮਣੀ ਕਾਲੀ ਦਲ ਕਿਸੇ ਦੀ ਜਾਇਦਾਦ ਨਹੀਂ ਆ ਕੌਮ ਦੀ ਹੈ ਜਿਸ ਸਮੇਂ ਜਿਸ ਲੀਡਰ ਨੂੰ ਵਾਹੀ ਦੀ ਮੌਕੇ ਸੇਵਾ ਦਿੱਤੀ ਜਾਂਦੀ ਹੈ ਉਹ ਸੇਵਾ ਸੰਭਾਲ ਲੈਂਦਾ ਤੇ ਆਪਣੀ ਸੇਵਾ ਪੂਰੀ ਕਰਦਾ ਹੈ ਸੋ ਸਾਰੇ ਵਰਕਰਾਂ ਨੇ ਸਾਰੇ ਬਜ਼ੁਰਗਾਂ ਨੇ ਸਾਰੀ ਲੀਡਰਸ਼ਿਪ ਨੇ ਵਕਫਾ ਟਾਈਮ ਆਪਣਾ ਹਿੱਸਾ ਪਾ ਕੇ ਐਸ ਖਾਲਸਾ ਪੰਥ ਦੀ ਜਥੇਬੰਦੀ ਨੂੰ ਇੰਨਾ ਤਕੜਾ ਰੱਖਿਆ ਸ ਆਪrakash Singh ਜੀ ਬਦਲ ਨੂੰ ਤਕਰੀਬਨ 96 ਸਾਲ ਦੀ ਉਮਰ ਉਹਨਾਂ ਦੀ ਪੂਰੀ ਸੀ 70 ਸਾਲ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਮੁੱਖ ਸੇਵਾਦਾਰ ਦੀ ਐਜ਼ ਅ ਮੁੱਖ ਮੰਤਰੀ ਇਹ ਹੈ ਜ਼ਬਰਦਾਨ ਉਹਨਾਂ ਨੇ ਸੇਵਾ ਸੰਭਾਲ ਕੇ ਅਗਵਾਈ ਕੀਤੀ ਉਹਨਾਂ ਦੀ ਸੋਚ ਤੇ ਸਮੋਚ ਸੁਚੇ ਕਾਲੀ ਦਲ ਦੀ ਸੋਚ ਇੱਕੋ ਇੱਕ ਰਹੀ ਹੈ ਸਰਬੱਤ ਦੇ ਭਲੇ ਦੀ ਸਾਰਿਆਂ ਦਾ ਸਤਕਾਰ ਕਰਨ ਦੀ ਸਾਰੇ ਧਰਮਾਂ ਨੂੰ ਇਕੱਠੇ ਰੱਖਣ ਦੀ ਪੰਜਾਬ ਨੂੰ ਪੰਜਾਬ ਦੇ ਨੂੰ ਤਰੱਕੀ ਤੇ ਲੈ ਕੇ ਜਾਂਦੀ ਤੁਸੀਂ ਦੇਖੋ ਸਾਰੇ ਧਰਮਾਂ ਦਾ ਸਤਕਾਰ ਜਦੋਂ ਸਤਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਦੇ ਸੀ ਹਿੰਦੂ ਭਾਈਚਾਰਾ ਕਹਿੰਦਾ ਸੀ ਕਿ ਬਾਦਲ ਸਾਹਿਬ ਸਾਡੀ ਹੈ ਸਰਕਾਰ ਸਾਡੀ ਹੈ 크ਿਸਚੀਅਨ ਕਹਿੰਦੇ ਸੀ ਸਾਡੀ ਹੈ ਮੁਸਲਮ ਭਾਈਚਾਰਾ ਕਹਿੰਦਾ ਸੀ ਸਾਡੀ ਹੈ ਸਾਰੇ ਧਰਮਾਂ ਦੇ ਪਵਿੱਤਰ ਸਥਾਨ ਬਾਦਲ ਸਾਹਿਬ ਨੇ ਜਦ ਮੁੱਖ ਮੰਤਰੀ ਆਪ ਖੜ ਖੜ ਕੇ ਸਜਾਇਆ ਬਣਾਏ ਖਾਲਸਾ ਪੰਥ ਦੀ ਪਾਰਟੀ ਦੀ ਸੇਵਾ ਸੰਭਾਲੀ ਸਰਕਾਰ ਬਣੀ ਬਾਦਲ ਸਾਹਿਬ ਦੀ ਸੋਚ ਸੀ ਕਿ ਆਪਣੀ ਕੌਮ ਦਾ ਖਾਲਸਾ ਪੰਥ ਦਾ ਵਿਰਸਾ ਸੰਭਾਲਿਆ ਜਾਏ ਐਡਾ ਗੌਰਵ ਮਈ ਵਿਰਸਾ ਹੈ ਆਪਣੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਮੈਨੂੰ ਯਾਦ ਹੈ ਜਦੋਂ ਵੀ ਸਰਕਾਰ ਆਉਂਦੀ ਜਿੰਨਾ ਟਾਈਮ ਲਗਦਾ ਉਹਨਾਂ ਦਾ ਘੱਟ ਤੋਂ ਘੱਟ ਅੱਧਾ ਟਾਈਮ ਇਸ ਕੰਮ 'ਚ ਲੱਗਦਾ ਸੀ ਮੀਟਿੰਗਾਂ ਵਿੱਚ ਕਿ ਵਿਰਾਸਤੇ ਖਾਲਸਾ ਕਿਵੇਂ ਬਣਾਉਣਾ ਹੈ ਛੋਟੇ ਕੱਲੂ ਕਰਾ ਤੱਕ ਕਿਵੇਂ ਬਣਾਉਣਾ ਹੈ ਵੱਡੇ ਕੱਲੂ ਕਰਾ ਕਿਵੇਂ ਬਣਾਉਣਾ ਹੈ ਮੰਦਾ ਸਿੰਘ ਭਾਦਰ ਦੀ ਯਾਦ ਕਰ ਕਿਵੇਂ ਬਣਾਉਣੀ ਹੈ ਜੇ ਕੋਈ ਆਪਣੀ ਕੌਮ ਦੀ ਕੁਸ਼ਤਾਬ ਦੀ ਆ ਜਾਂਦੀ ਫਿਰ ਪੂਰਾ ਸਮਾਂ ਲੱਗ ਜਾਂਦੇ ਕਿਵੇਂ ਧੂਮ-ਧਾਮ ਨਾਲ ਬਣਾਉਣਾ ਹੈ ਇੱਥੋਂ ਤੱਕ ਸੋਚ ਸੀ ਕਿ ਜਦੋਂ ਜਿੱਥੇ-ਜਿੱਥੇ ਆਪਣੇ ਗੁਰੂ ਸਾਹਿਬ ਦੇ ਚਰਨ ਛੋਹ ਹੋਏ ਆ ਉਹ ਸ਼ਹਿਰਾਂ ਨੂੰ ਕਿਵੇਂ ਸਜਾਉਣਾ ਹੈ ਤੁਸੀਂ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਦੇਖੋ ਪਹਿਲੇ ਕੀ ਸੀ ਤਕਾਲੀ ਪੰਥਕ ਸਰਕਾਰ ਦੇ ਬਾਅਦ ਕਿੰਨਾ ਖੂਬਸੂਰਤ ਬਣਾਇਆ ਗਿਆ ਤਲਵੰਡੀ ਸਾਹਿਬ ਉਹ ਤੱਕ ਕਿਵੇਂ ਬਣਾਇਆ ਗਿਆ ਮੁਖਸਰ ਸਾਹਿਬ ਤਰਨਤਨ ਸਾਹਿਬ ਸਾਰੀ ਜਗ੍ਹਾ ਤੇ ਉਹਨਾਂ ਨੂੰ ਹਰ ਕਿਸਮ ਦੀ ਸਹੂਲਤ ਉੱਥੇ ਦਿੱਤੀ ਗਈ ਗੁਰੂ ਗੋਬਿੰਦ ਸਿੰਘ ਮਾਰਗ ਨੂੰ ਕਿਵੇਂ ਡਿਵੈਲਪ ਕੀਤਾ ਗਿਆ ਆ ਸਾਹਮਣੇ ਦਰਬਾਰ ਸਾਹਿਬ ਦੇ ਸਾਹਮਣੇ ਦੇਖੋ ਕਿਵੇਂ ਸਾਰੀ ਜਗ੍ਹਾ ਕਿਵੇਂ ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਨੂੰ ਡਿਵੈਲਪ ਕੀਤਾ ਗਿਆ ਅਸੀਂ ਕਿਸੇ ਤੇ ਕਿਸੇ ਦੀ ਆਸਾਨ ਕਰਕੇ ਨਹੀਂ ਕਿਤੇ ਇਸ਼ਤਿਹਾਰ ਕੱਢ ਕੇ ਨਹੀਂ ਦਿਲੋਂ ਦਿਲੋਂ ਸੇਵਾ ਸੰਭਾਲੀ ਇੱਕੋ ਹੀ ਮਕਸਦ ਸੀ ਕਿ ਆਪਾਂ ਆਪਣੀ ਕੌਮ ਦਾ ਇਤਿਹਾਸ ਨੂੰ ਸੰਭਾਲ ਕੇ ਰੱਖਿਆ ਜਾਏ ਕੌਮ ਦੀ ਚੜ੍ਹਦੀ ਕਲਾ ਹੋਵੇ ਜਿੱਥੇ ਵੀ ਆਪਣੇ ਕਿਸੇ ਆਪਣੇ ਪੰਜਾਬੀ ਨੂੰ ਜਾਂ ਖਾਲਸਾ ਪੰਥ ਦੇ ਕਿਸੇ ਜੀਨੂ ਕਿਤੇ ਵੀ ਕੋਈ ਸਮੱਸਿਆ ਹੁੰਦੀ ਦੇਸ਼ ਵਿੱਚ ਜਾਂ ਦੁਨੀਆ ਵਿੱਚ ਸਾਹ ਪ੍ਰਕਾਸ਼ ਸਿੰਘ ਬਾਦਲ ਜਾਂ ਪੰਦੀ ਸਰਕਾਰ ਉਹਦੇ ਅਗਨਾਂ ਲੱਕ ਜੋੜੇ ਜੁੜਦੇ ਕਲਿਆਨੇ ਪੰਜਾਬ ਨੂੰ ਕਿਵੇਂ ਅੱਗੇ ਲੈ ਕੇ ਜਾਣਾ ਹੈ ਕਿਸਾਨੀ ਨੂੰ ਕਿਵੇਂ ਉਹਦੀ ਮੁਸ਼ਕਲ ਬਦੂਰ ਕਰਨੀ ਹੈ ਤੁਸੀਂ ਦੇਖ ਲਓ ਭਾਵੇਂ ਖਾਲੇ ਐ ਭਾਵੇਂ ਕੱਸੀਆਂ ਭਾਵੇਂ ਅੰਡਰਗਰਾਉਂਡ ਪਾਈਪ ਸਿਸਟਮ ਆ ਭਾਵੇਂ ਮੰਡੀਆਂ ਭਾਵੇਂ ਲਿੰਕ ਰੋਡਾਂ ਐ ਪਾਵੇਂ ਐਮਐਸਪੀ ਆ ਸਾਰਾ 쿠ਸ਼ੀ ਅਕਾਲੀ ਅਸਲ ਦੀ ਸਰਕਾਰਾਂ ਦੇ ਦੌਰਾਨ ਕੀਤਾ ਗਿਆ ਕਿਸੇ ਹੋਰ ਦੀ ਇੱਕ ਨਿਸ਼ਾਨੀ ਨਹੀਂ ਹੈ ਗਰੀਬ ਨੂੰ ਕੁਝ ਵੀ ਸਹੂਲਤ ਹੋਏ ਪਾਵੇਂ ਆਟਾ ਦਾਲਾ ਪਾਵੇਂ ਸ਼ਗਨ ਆ ਪਾਵੇਂ ਪੈਨਸ਼ਨ ਆ ਪਾਵੇਂ ਸਕਾਲਰਸ਼ਿਪ ਹੈ ਸਾਪ੍ਰਕਾਸ਼ੀਨ ਬਾਦਲ 50 ਸਾਲ ਅਗਵਾਈ ਕਰਦੇ ਉਹ ਉਹਨਾਂ ਨੂੰ ਪਤਾ ਸੀ ਪਿੰਡ ਪਿੰਡ ਜਾਂਦੇ ਘਰ ਘਰ ਜਾਂਦੇ ਗਰੀਬ ਦੇ ਘਰੇ ਬੈੰਦੇ ਰੋਟੀ ਖਾਂਦੇ ਬੈ ਕੇ ਸੁਣਦੇ ਗੱਲਾਂ ਕਿਉਂਕਿ ਸੋਚ ਅਕਾਲੀ ਦਲ ਦੀ ਅਕਾਲੀ ਦਲ ਦਾ ਮਤਲਬ ਪੰਜਾਬ ਅਕਾਲੀ ਦਲ ਦਾ ਮਤਲਬ ਖਾਲਸਾ ਪੰਥ ਦੀ ਫੌਜ ਪੰਜਾਬੀਆਂ ਦੀ ਆਵਾਜ਼ ਅਕਾਲੀ ਦਲ ਕਹੇ ਜੀ ਪਾਰਟੀ ਜਿਹੜੀ ਝੁਕਣ ਵਾਲੀ ਨਹੀਂ ਅੱਜ ਪੰਜਾਬ ਵਿੱਚ ਸੜਕਾਂ ਬਣ ਗਈਆਂ ਹਾਈਵੇ ਬਣ ਗਏ 에어ਪੋਰਟ ਬਣ ਗਏ ਆਪਣੇ ਤੁਸੀਂ ਦੇਖੋ ਤਰੱਕੀ ਉਹਦੇ ਮਗਰ ਕੌਣ ਹੈ ਸ਼ਰੋਮਨੀ ਅਖਾਲੀ ਦਲ ਇੱਕ ਨਿਸ਼ਾਨੀ ਨਹੀਂ ਕਿਸੇ ਦੀ ਇੱਕ ਨਿਸ਼ਾਨੀ ਨਹੀਂ ਕਿਸੇ ਦੀ ਆਪਾਂ ਜਿੰਨਾ ਮਰਜੀ ਲੋਕੀ ਆਉਂਦੇ ਆ ਨਾ ਲੈ ਕੇ ਗੁੰਮਰਾਹ ਕਰਕੇ ਜਿਦੋਂ ਸਾਰੀਆਂ ਇਹਦੀਆਂ ਤਾਕਤਾਂ ਨੇ ਐਜੀ ਤਾਕਤਾਂ ਨੇ ਦੇਖਿਆ ਕਿ ਐਸ ਸਹੀਦਾਂ ਦੀ ਜਥੇਬੰਦੀ ਨੂੰ ਇਸ ਤਾਕਤ ਨੂੰ ਐਸੋ ਦੀ ਲੋਕਪ੍ਰਿਅਤਾ ਨੂੰ ਕਿਵੇਂ ਰੋਕਿਆ ਜਾਏ ਫਿਰ ਸਾਸ਼ਾਂ ਸ਼ੁਰੂ ਹੋ ਗਈਆਂ ਐ ਜੀਆਂ ਜਥੇਬੰਦੀਆਂ ਖੜੀਆਂ ਹੋ ਗਈਆਂ ਵੱਡੇ ਬਾਦਲ ਸਾਹਿਬ ਜਦੋਂ ਸਰਕਾਰ ਚ ਸੀ ਅਖੀਰ ਚ ਉਦੋਂ ਬਾਅਦ ਬਿਮਾਰ ਵੀ ਰਹੇ ਐ ਜਦੋਂ ਵੀ ਮੈਂ ਉਹਨਾਂ ਕੋਲੇ ਜਾਂਦਾ ਉਹਨਾਂ ਕੋਲੇ ਬਹਿੰਦਾ ਮੈਨੂੰ ਇੱਕ ਗੱਲ ਕਹਿੰਦੇ ਰਹਿੰਦੇ ਕਿ ਮੇਰੀ ਜ਼ਿੰਦਗੀ ਚ ਮੈਨੂੰ ਸਭ ਤੋਂ ਵੱਡਾ ਦੁੱਖ ਕਿ ਮੇਰੇ ਚੀਫ ਮਿਨਿਸਟਰ ਹੁੰਦੇ ਪੰਥੀ ਸਰਕਾਰ ਦੇ ਹੁੰਦੇ ਬੇਅਦਬੀ ਹੋਈ ਮੈਨੂੰ ਦੁੱਖ ਹੈ ਕਿ ਮੈਨੂੰ ਮੌਕਾ ਨਹੀਂ ਦਿੱਤਾ ਗਿਆ ਦੋਸ਼ੀਆਂ ਨੂੰ ਫੜਨ ਦਾ ਮੌਕਾ ਨਹੀਂ ਦਿੱਤਾ ਗਿਆ ਤਾਕਤਾਂ ਉਹਨੂੰ ਐ ਜੀਆਂ ਇਕੱਠੀਆਂ ਹੋ ਗਈਆਂ ਉਹਨਾਂ ਨੇ ਬਹਾਨਾ ਲੱਭਿਆ ਕਿ ਆ ਮੌਕਾ ਮਿਲ ਗਿਆ ਕਿ ਸਿਆਸਤ ਕਰੋ ਸਾਰੇ ਨੇ ਇਕੱਠੇ ਹੋ ਕੇ ਸੰਤਾਨੀਆਂ ਭਾਵਨਾ ਨੂੰ ਹੋਰ ਉਲਜਾਰਿਆ ਤੇ ਪ੍ਰੈਸ਼ਰ ਇੰਨਾ ਪਾ ਦਿੱਤਾ ਕਿ ਸਾਨੂੰ ਮਜਬੂਰ ਕਰ ਦਿੱਤਾ ਕਿ ਸੀਬੀਏ ਨੂੰ ਦੇਣਾ ਪਏ ਕਿ ਆਪ ਕਾਲੀ ਦਲ ਦੀ ਸਰਕਾਰ ਇਹਦੀ ਇਨਕੁਆਇਰੀ ਨਾ ਕਰੇ ਦੋਸ਼ਿਆਂ ਨੂੰ ਨਾ ਫੜੇ ਮੈਨੂੰ ਬਾਦਲ ਸਾਹਿਬ ਕਹਿੰਦੇ ਕਹਿੰਦੇ ਸਭ ਤੋਂ ਵੱਡਾ ਦੁੱਖ ਮੈਨੂੰ ਹੈ ਮੇਰੇ ਰਾਜ ਵਿੱਚ ਬੇਦਬੀ ਹੋਈ ਹੋਏ ਤੇ ਮੈਂ ਆਪਣੇ ਦੋਸ਼ਿਆਂ ਨੂੰ ਨਾ ਫੜ ਸਕਾਂ ਮੈਨੂੰ ਉਹਨਾਂ ਨੇ ਕਈ ਵਾਰ ਕਿਹਾ ਕਹਿੰਦਾ ਜੇ ਪਰਮਾਤਮਾ ਤੈਨੂੰ ਮੌਕਾ ਦੇ ਜਾਂ ਕਿਸੇ ਪਾਰਟੀ ਦੇ ਲੀਡਰ ਨੂੰ ਮੌਕਾ ਦੇ ਆ ਦੋਸ਼ੀਆਂ ਨੂੰ ਜਰੂਰ ਫੜ ਕੇ ਅੰਦਰ ਕਰਨਾ ਹੋਇਆ ਕੀ ਕਿਤੇ ਆਪਾਂ ਪਛਾਣਿਆ ਕਿ ਬੇਦਬੀ ਹੋਈ ਉਹਦੇ ਬਾਅਦ ਸਿਆਸਤ ਹੀ ਹੋਈ ਦੋਸ਼ੀਆਂ ਤਰਫ ਤਾਂ ਕਿਸੇ ਨੇ ਗਿਆ ਹੀ ਨਹੀਂ ਕੋਈ ਨਾ ਕਿਸੇ ਨੇ ਦੋਸ਼ੀ ਫੜੇ ਨਾ ਫੜਨ ਦਾ ਨਿਸ਼ਾਨਾ ਰੱਖਿਆ 24 ਘੰਟੇ ਸਾਰੇ ਅਕਾਲੀ ਦਲ ਅਕਾਲੀ ਦਲ ਬਾਦਲ ਅਕਾਲੀ ਦਲ ਬਾਦਲ ਅਕਾਲੀ ਦਲ ਉਹ ਲੋਕ ਕਿੱਥੇ ਐ ਜਦੋਂ ਸੱਚਖੰਡ ਹਰਮੰਦਰ ਸਾਹਿਬ ਐਡੀ ਵੱਡੀ ਪ੍ਰਧਾਨ ਸਾਹਿਬ ਨੇ ਜਕਰ ਕੀਤਾ ਬੇਅਦਬੀ ਹੋਏ ਕਿਸੇ ਨੇ ਉਹਨਾਂ ਦੀ ਆਵਾਜ਼ ਉਠਾਈ ਜਦੋਂ ਅਨੰਦਪੁਰ ਸਾਹਿਬ ਦੇ ਵਿੱਚ ਬੇਅਦਬੀ ਹੋਈ ਕਿਸੇ ਨੇ ਆਵਾਜ਼ ਉਠਾਈ ਪਟਿਆਲੇ ਬੇਅਦਬੀ ਹੋਈ ਕਿਸੇ ਨੇ ਆਵਾਜ਼ ਉਠਾਈ ਪਿਛਲੇ 1 ਸਾਲ ਦੇ ਅੰਦਰ ਅੰਦਰ ਤਿਕਰੀਪਨ 10 11 ਜਗ੍ਹਾ ਬਿਆਦਬੀਆਂ ਹੋਈਆਂ ਉਹਨਾਂ ਨੂੰ ਕੋਈ ਇੰਨਾ ਟਾਈਮ ਨਹੀਂ ਮਿਲਿਆ ਕਿ ਉੱਥੇ ਜਾ ਕੇ ਜਾ ਕੇ ਉਸ ਜਗ੍ਹਾ ਤੇ ਜਾ ਕੇ ਤੈਕ ਹੀ ਸਕਨ ਹੋਇਆ ਕੀ ਹੈ ਅੱਜ ਕਿੱਥੇ ਹੈ ਕੋਈ ਕਿਸੇ ਪਾਰਟੀ ਚ ਕਿਸੇ ਪਾਰਟੀ ਚ ਹੈ ਤੇ ਖਾਲਸਾ ਜੀ ਨੁਕਸਾਨ ਕੀ ਹੋਇਆ ਤੁਸੀਂ ਪੰਤ ਦੀ ਪਾਰਟੀ ਨੂੰ ਸਾਰੇ ਚਿੰਬੜ ਗਏ ਉਹ ਦੋਸ਼ੀ ਚਿੰਬੜ ਗਏ ਤੇ ਪਾਰਟੀ ਨੂੰ ਕਮਜ਼ੋਰ ਕਰਤਾ ਉਹ ਨਤੀਜਾ ਕੀ ਹੋਇਆ ਥੋਡੀ ਕੌਮ ਤੇ ਹਮਲੇ ਹੋਣ ਲੱਗੇ ਥੋਡੀ ਕੌਮ ਤੇ ਹਮਲੇ ਹੋਣ ਲੱਗੇ ਥੋਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ 102 ਸਾਲ ਪੁਰਾਣੀ ਆਪਣਾ ਪਾਰਲੀਮੈਂਟ ਕੌਮ ਦਾ ਪਾਰਲੀਮੈਂਟ ਹੈ ਉਹਨਾਂ ਤਾਕਤਾਂ ਨੂੰ ਹਿੰਮਤ ਪੈ ਗਈ ਕਿ ਉਹ ਵੀ ਤੋੜ ਦਿੱਤਾ ਜਾਏ ਤਾਕਤਾਂ ਨੂੰ ਮੌਕਾ ਮਿਲਿਆ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਕਾਬਜ ਹੋ ਗਏ ਕੈਲੇ ਪਲੇ ਕੈਲੇ ਸੋਚ ਨਹੀਂ ਸਕਦਾ ਸੀ ਤਖਤ ਪਟਨਾ ਸਾਹਿਬ ਹਜ਼ੂਰ ਕਮੇਟੀ ਦੇ ਵੀ ਕਾਬਜ ਹੋ ਗਏ ਹਜ਼ੂਰ ਸਾਹਿਬ ਕਮੇਟੀ ਦੇ ਕਾਬਜ ਹੋ ਗਏ ਤੇ ਹਲੇ ਵੀ ਆਪਾਂ ਨਹੀਂ ਆਪਣੀ ਅੱਖਾਂ ਖੋਲਾਂਗੇ ਕਿ ਕੌਣ ਕੌਮ ਦਾ ਦੁਸ਼ਮਣ ਹੈ ਕੌਣ ਕੌਮ ਦੇ ਨਾਲ ਹੈ ਮੈਨੂੰ ਕਿਹੜੀ ਕਿਹੜੀ ਦੁੱਖ ਹੁੰਦਾ ਜਦੋਂ ਘਰੇ ਬੈਠਦਾ ਹੁੰਨਾ ਹੈ ਜਦੋਂ 84 ਦੇ ਵਿੱਚ ਅਕਾਲ ਤਖਤ ਸਾਹਿਬ ਤੇ ਹਮਲਾ ਕੀਤੇ ਗਏ ਉਹਦੇ ਬਾਅਦ 2 ਸਾਲ ਬਾਅਦ 3 ਸਾਲ ਬਾਅਦ ਇਲੈਕਸ਼ਨ ਹੋਏ ਮੈਂ ਲਾ ਕਾਂਗਰਸ ਕਿੰਨੀਆਂ ਸੀਟਾਂ ਲੈ ਗਈ ਇੱਥੇ ਪੰਜਾਬ 'ਚ ਉਹਦੇ ਬਾਅਦ ਕਾਂਗਰਸ ਪਾਰਟੀ ਜਿਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਜਿਨੇ ਆਪਣੇ ਹਜ਼ਾਰਾਂ ਭੈਣ ਭਰਾਵਾਂ ਦਾ ਕਤਲਯਾਮ ਕੀਤਾ ਉਸ ਪਾਰਟੀ ਨੂੰ ਆਪਾਂ ਬਾਰ-ਬਾਰ ਮੌਕਾ ਦਿੱਤਾ ਸਰਕਾਰ ਬਣਾਉਣ ਤੇ ਦੇ ਬਾਰ-ਬਾਰ ਮੌਕਾ ਲੈ ਕੇ ਆਪਣੇ ਤੇ ਹੀ ਵਾਰ ਕੀਤੇ ਆਪਣੇ ਤੇ ਹੀ ਵਾਰ ਕੀਤੇ ਆਪਾਂ ਹਲੇ ਵੀ ਆਪਣੀ ਕੌਮ ਸਮਝਦੀ ਨਹੀਂ ਆਪਾਂ ਕਦੋਂ ਜਾਗਾਂਗੇ ਆਪਾਂ ਕਦੋਂ ਪਛਾਣਾਂਗੇ ਕਿ ਕਿਹੜੇ ਐ ਜਿਹੜੇ ਆਪਣੀ ਆਪਾਂ ਨੂੰ ਕਮਜ਼ੋਰ ਕਰਦੇ ਲੱਗੇ ਐ ਦੇਖੋ ਪੰਜਾਬ ਨੂੰ ਬਚਾਉਣ ਵਾਲਾ ਖਾਲਸਾ ਪੰਥ ਦੀ ਫੌਜ ਕੱਲੀ ਸ਼ਰੋਮ ਨਹੀਂ ਕਾਲੀ ਦਲ ਹੈ ਜਿੰਨਾ ਮਰਜ਼ੀ ਤੁਸੀਂ ਕੋਈ ਮਰਜ਼ੀ ਕੋਈ ਮਰਜ਼ੀ ਕਹੀ ਜਾਏ ਪੰਜਾਬ ਵਿੱਚ ਤੁਸੀਂ ਕਿਤੇ ਮਰਜ਼ੀ ਚਲੇ ਜਾਓ ਇੱਕ ਪਾਸੇ ਅੱਜ ਗੁਰੂ ਦੀ ਨਗਰੀ ਤੁਸੀਂ ਆਪਣੇ ਪਿੰਡਾਂ ਜਾਉਂਗੇ ਲੈਫਟ ਰਾਈਟ ਦੇਖਦੇ ਰਹੋ ਜੋ ਕੁਝ ਵੀ ਬਣਿਆ ਹੈ ਜੋ ਕੁਝ ਵੀ ਤੱਕੀ ਦੇਖ ਰਿਹਾ ਹਾਂ ਕੱਲੀ ਪੰਥ ਦੀ ਸਰਕਾਰ ਨੇ ਕਾਲੀ ਦਲ ਦੀ ਸਰਕਾਰਾਂ ਨੇ ਕੀਤਾ ਹੋਰ ਕਿਸੇ ਨੇ ਵੱਡੇ ਬਾਦਲ ਸਾਹਿਬ ਦੇ ਮੱਝ ਬਹੁਤ ਜ਼ਿਆਦਾ ਬੋਝ ਰਿਹਾ ਐ ਇਸ ਕੱਲ ਦਾ ਅੱਜ ਆਪਾਂ ਸਾਰੇ ਇਕੱਠੇ ਹੋਏ ਆ ਮੈਂ ਐ ਸ਼ਰੋਮਨੀ ਕਾਲੀਦਲ ਦੇ ਪ੍ਰਧਾਨ ਹੁੰਦੇ ਨਾਤੇ ਮੁਖ ਸੇਵਾਦਾਰ ਹੁੰਦੇ ਨਾਤੇ ਆਪਾਂ ਸਾਰੇ ਗੁਰੂ ਮਹਾਰਾਜ ਦੇ ਹਜ਼ੂਰੀ ਚ ਆਪਾਂ ਮੌਜੂਦ ਆਂ ਸ਼੍ਰੀ ਕਲਤਕ ਸਾਹਿਬ ਦੇ ਸੰਮੁਖ ਹੋ ਕੇ ਸਿਰ ਝੁਕਾ ਕੇ ਮੈਂ ਭੂ ਮਹਾਰਾਜ ਤੋਂ ਮਾਫੀ ਮੰਗਣਾ ਚਾਹਣਾ ਹੈ ਕਿ ਸਾਡੀ ਸਰਕਾਰ ਦੇ ਦੌਰਾਨ ਜੇ ਕਿਸੇ ਦਾ ਵੀ ਸਰਕਾਰ ਜਾਂ ਸਰਕਾਰ ਤੋਂ ਬਗੈਰ ਵੀ ਕਿਸੇ ਦਾ ਦੁੱਖ ਦਿਖਾਇਆ ਹੋਏ ਅਸੀਂ ਮਾਫੀ ਚਾਹੁੰਦੇ ਹਾਂ ਜੇ ਕਿਸੇ ਦਾ ਜੇ ਸਾਡੇ ਰਾਜ ਵਿੱਚ ਬੇਅਦਬੀਆਂ ਹੋਈਆਂ ਕਿਉਂਕਿ ਆਮ ਸੰਗਤ ਦੇ ਵਿੱਚ ਮੰਚ ਹੈ ਕਿ ਪੰਤਕ ਸਰਕਾਰ ਸੀ ਹਾਂ ਪੰਤਕ ਸਰਕਾਰ ਸੀ ਪਰ ਕਿਵੇਂ ਹੋਇਆ ਜਦੋਂ ਤੱਕ ਅਸੀਂ ਪਤਾ ਕਰਨ ਲੱਗੇ ਤੇ ਸਾ ਤੋਂ ਪ੍ਰੈਸ਼ਰ ਪਾ ਕੇ ਕੱਢ ਦਿੱਤਾ ਸਾਨੂੰ ਉਹ ਉਹਦੀ ਵੀ ਮਾਫੀ ਕਿ ਅਸੀਂ ਨੇ ਦੋਸ਼ੀ ਫੜ ਸਕੇ ਪਰ ਅਸੀਂ ਵਾਦਾ ਕਰਦੇ ਹਾਂ ਕਿ ਅਸੀਂ ਜਿਹੜੇ ਅਸਲੀ ਦੋਸ਼ੀ ਹੈ ਉਹਨਾਂ ਨੂੰ ਜੇਲ੍ਹਾਂ ਚ ਭਾਵਾਂਗੇ ਤੇ ਨਾਲੇ ਜਿਨ੍ਹਾਂ ਨੇ ਸਿਆਸਤ ਕੀਤੀ ਹੈ ਉਹਨਾਂ ਦੀ ਵੀ ਸ਼ਕਲਾਂ ਵੀ ਕੌਮ ਦੇ ਸਾਹਮਣੇ ਪੇਸ਼ ਕਰਾਂਗੇ ਜਿਨ੍ਹਾਂ ਨੇ ਸਿਆਸਤ ਕੀਤੀ ਹੈ ਮੈਂ ਸਾਹ ਪ੍ਰਕਾਸ਼ ਸਿੰਘ ਜੀ ਬਾਦਲ ਤਰਫੋਂ ਵੀ ਕਿਉਂਕਿ ਉਹਨਾਂ ਨੇ ਕਿਉਂਕਿ ਅੱਜ ਆਪਣੇ ਵਿੱਚ ਨਹੀਂ ਰਹੇ ਐਸ ਮੁਖ ਸੇਵਾ ਦਾ ਤਰਫੋਂ ਤੇ ਸਮੂਚੀ ਪਾਰਟੀ ਦੀ ਲੀਡਰਸ਼ਿਪ ਤਰਫੋਂ ਤੇ ਸਮੂਚੀ ਪਾਰਟੀ ਦੇ ਵਰਕਰ ਕਿਉਂਕਿ ਪਾਰਟੀ ਦੇ ਵਰਕਰ ਵੀ ਆਪਣੀ ਪਾਰਟੀ ਦੀ ਇੱਕ jaan ਹੁੰਦੇ ਐ ਅਸੀਂ ਪ੍ਰਮਾਤਮਾ ਦੇ ਸਾਹਮਣੇ ਅਰਦਾਸ ਬੇਨਤੀ ਕਰੀਏ ਅੱਜ ਕਿ ਪ੍ਰਮਾਤਮਾ ਜਾਣੇ ਜਾਂ ਨੇ ਸਾਥ ਕੋਈ ਪੁੱਲ ਹੋਈ ਹੋਏ ਅਸੀਂ ਸਿਰ ਝੁਕਾ ਕੇ ਮਾਫੀ ਮੰਗਦੇ ਆਂ ਅਸੀਂ ਜੋ ਗੁਰੂ ਸਾਹਿਬਾਂ ਦੇ ਦੱਸੇ ਹੋ ਰਸਤੇ ਸਿਧਾਂਤਾਂ ਦੇ ਜਿਵੇਂ ਜਿਵੇਂ ਸਿਧਾਂਤ ਹੈ ਅਮਨ ਸ਼ਾਂਤੀ ਭਾਈਚਾਰਕ ਸਾਂਝ ਦਾ ਸਰਬੱਤ ਦੇ ਭਲੇ ਦਾ ਪੰਜਾਬ ਨੂੰ ਤਰੱਕੀ ਲੈਂਦੇ ਉਸੇ ਸਿਧਾਂਤਾਂ ਤੇ ਸਾਡੇ ਸਿਰ ਤੇ ਹੱਥ ਰੱਖਣ ਸਾਰੇ ਸਮੂਚੀ ਵਰਕਰਾਂ ਤੇ ਸਾਡੀ ਜਥੇਬੰਦੀ ਤੇ ਕਿ ਅਸੀਂ ਪੰਜਾਬ ਨੂੰ ਫਿਰ ਤੋਂ ਵਾਪਸ ਉਹ ਲੀਆਂ ਤੇ ਲੈ ਕੇ ਆਈਏ ਕਿਉਂਕਿ ਜੈਜੀ ਹਾਲਾਤ ਬਣ ਗਈ ਹੈ ਪੰਜਾਬ ਵਿੱਚ 5 ਸਾਲ ਕਾਂਗਰਸ ਦੇ ਤੇ ਜਿਹੜਾ ਹੁਣ ਹੁਕਮਰਾਨ ਆਇਆ ਹੈ ਜਿਸ ਤਰੀਕੇ ਨਾਲ ਲੱਗਿਆ ਜਿਸ ਤਰੀਕੇ ਨਾਲ ਉਹਨਾਂ ਨੇ ਗੁਰੂ ਘਰਾਂ ਤੇ ਹੀ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਆਪਣੇ ਪੁਲਿਸ ਨਾਲ ਹੀ ਐਜੈਕਸ ਸੀਨ ਆਪਾਂ ਅਜ ਤੱਕ ਨਹੀਂ ਕਿਤੇ ਦੇਖਿਆ ਸੋ ਆਪਣੀ ਫੌਜ ਨੂੰ ਬਲ ਬਖਸ਼ਣ ਅਸੀਂ ਐਜੇ ਦੁਸ਼ਮਨਾ ਦਾ ਸਾਹਮਣਾ ਕਰ ਸਕੀਏ ਤੇ ਪੰਜਾਬ ਨੂੰ ਇਕੱਠਾ ਕਰਕੇ ਅਸੀਂ ਸੱਚੀ ਗਵਾਈ ਜਿਵੇਂ ਪਹਿਲੇ ਦਿੰਦੇ ਰਹੇ ਆ ਉਹ ਸੱਚੀ ਗਵਾਈ ਦੇ ਕੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਲੜਾਈ ਲੜੀਏ ਤੇ ਪੰਜਾਬ ਦੀ ਤਰੱਕੀ ਵਾਸਤੇ ਲੜਾਈ ਲੜੀਏ ਮੈਂ ਹੋਰ ਵੀ ਬੇਨਤੀ ਕਰਦਾ ਕਿ ਸਾਰੇ ਪੰਥਿਕ ਸੋਚ ਰੱਖਣ ਵਾਲੇ ਜਿਹੜੇ ਇੱਕ ਅਕਾਲੀ ਦਲ ਸ਼ਰੋਮਣੀ ਅਕਾਲੀ ਦਲ ਜਿਨ੍ਹਾਂ ਦੇ ਦਿਲ 'ਚ ਮਨਚ ਸ਼ਰੋਮਣੀ ਅਕਾਲੀ ਦਲ ਹੈ ਜਿਨ੍ਹਾਂ ਦੇ ਖੂਨ ਵਿੱਚ ਸ਼੍ਰੋਮਣੀ ਅਕਾਲੀ ਦਲ ਹੈ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਹੈ ਜਿਹੜੀਆਂ ਧਿਰਾਂ ਅਲੱਗ-ਅਲੱਗ ਹਿੱਸੇ ਵੰਡਣਾ ਚਾਹੁੰਦੀਆਂ ਮੈਂ ਉਹਨਾਂ ਨੂੰ ਬੇਨਤੀ ਕਰਦਿਆਂ ਏਕਤਾ ਵਿੱਚ ਹੀ ਤਾਕਤ ਹੈ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੇ ਮੇਰੇ ਕੋਈ ਲਫ਼ਜ਼ਾਂ ਨਾਲ ਕਿਸੇ ਨੂੰ ਦੁੱਖ ਪਹੁੰਚਿਆ ਜਾਂ ਸਾਡੇ ਕਿਸੇ ਲੀਡਰਸ਼ਿਪ ਦੇ ਕਹਿਣ ਨਾਲ ਕਿਸੇ ਨੂੰ ਕੋਈ ਦੁੱਖ ਪਹੁੰਚਿਆ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ ਮੈਂ ਸਾਰਿਆਂ ਨੂੰ ਆਈ ਅਪੀਲ ਕਰਦਾ ਹਾਂ ਕਿ ਸਾਰੇ ਇੱਕ ਝੰਡੇ ਥਲੇ ਇਕੱਠੇ ਹੋ ਜਓ ਕਿਉਂਕਿ ਆਪਣੀ ਕੌਮ ਤੇ ਧੱਕੇ ਸ਼ੁਰੂ ਹੋ ਗਏ ਇੱਕ ਤਾਕਤਵੰਗ ਫੌਜ ਹੀ ਇੱਕ ਤਾਕਤਵੰਦ ਫੌਜ ਹੀ ਇਹਨਾਂ ਦੁਸ਼ਮਣਾਂ ਨੂੰ ਨਕਾਰ ਕੇ ਸਿੱਟੇਗੀ ਤੇ ਪੰਜਾਬ ਵਿੱਚ ਖਾਲਸਾ ਪੰਥ ਵਿੱਚ ਵਾਪਸ ਖੁਸ਼ੀਆਂ ਲੈ ਕੇ ਆਏਗੀ ਤੇ ਮੈਂ ਬੇਨਤੀ ਕਰਦਾ ਕਿ ਆਪਣੀ ਜਿਹੜੀ ਤਾਕਤ ਹੈ ਕਿਉਂਕਿ ਆਪਣੇ ਸਾਹਮਣੇ بڑے ਮਸਲੇ ਆ ਗਏ ਆ ਬੰਦੀ ਸਿੱਖਾਂ ਨੂੰ ਰਿਹਾ ਕਰਨ ਦਾ ਮਸਲਾ ਹੈ ਆਪਣੇ ਗੁਰੂ ਘਰਾਂ ਜਿਨ੍ਹਾਂ ਤੇ ਕਬਜ਼ਾ ਕਰੀ ਬੈਠੇ ਆ ਉਹ ਵਾਪਸ ਸੇਵਾ ਸੰਭਾਲ ਖਾਲਸਾ ਪੰਥ ਵਿੱਚ ਲਿਆਉਣ ਦੀ ਆਪਣੇ ਕੋਲੇ ਬੜੇ ਚੁਣੌਤੀਆਂ ਇੱਕ ਹੁਣ ਜਿਹੜੀਆਂ ਕਮੇਟੀ ਦੀਆਂ ਇਲੈਕਸ਼ਨ ਆਉਣੀਆਂ ਉੱਥੇ ਵੀ ਆਜੰਸੀਆਂ ਦੇ ਲੋਕ ਇਕੱਠੇ ਹੋ ਕੇ ਆ ਫਿਰ ਤੋਂ ਖੁਸ਼ਬਹਿੜ ਕਰਨ ਦੀ ਕੋਸ਼ਿਸ਼ ਕਰਨਗੇ ਆ ਸਾਰੀ ਤਾਕਤ ਤਾਂ ਆਪਾਂ ਸਾਹਮਣਾ ਕਰ ਸਕਾਂਗੇ ਜੇ ਆਪਾਂ ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਆਪਾਂ ਖਾਲਸਾ ਪੰਥ ਦੀ ਫੌਜ ਸ਼ਰੋਮਨੀ ਕਾਲੀ ਨੂੰ ਤਗੜਾ ਕਰੀਏ ਫਤਿਹ ਤੇ 20 ਤਰੀਕ ਨੂੰ ਆਪਾਂ ਸਾਰੇ ਦਿੱਲੀ ਬੰਦੀ ਸਿੱਖਾਂ ਦੀ ਰਿਹਾਈ ਵਾਸਤੇ ਆਪਾਂ ਸਾਰੇ ਉੱਥੇ ਇਕੱਠੇ ਹੋਣਾ ਤੇ ਆਪਣੇ ਉਹਨਾਂ ਨੂੰ ਪ੍ਰੈਸ਼ਰ ਪਾ ਕੇ ਚਰਾ ਕੇ ਲਿਆਉਣਾ ਹੈ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਮਹਾਨ ਸ਼ਹੀਦਾਂ ਦੀ ਜਥੇਬੰਦੀ ਉਹਦੇ ਪਛੋਕਰ ਤੋਂ ਲੈ ਕੇ ਅੱਜ ਦੇ ਸਮੇਂ ਤੱਕ ਸਾਰੇ ਤੁਹਾਡੇ ਨਾਲ ਮਿਲਾਂਕਣ ਪ੍ਰਧਾਨ ਸ਼੍ਰੋਮਣੀ ਕਾਲੀ ਦਲ ਨੇ ਕੀਤਾ ਸੋ ਆਓ ਪ੍ਰਧਾਨ ਸਾਹਿਬ ਨੂੰ ਸਰਪਉ ਦੀ ਅਖੰਡ ਪਾਠ ਸਾਹਿਬ ਦੀ ਖੁਸ਼ੀ ਦੇ ਵਿੱਚ ਸਰਪਉ ਦੀ ਬਖਸ਼ਿਸ਼ ਹੋਣੀ ਆ ਉਤਪਾਦ ਦੇਗ ਤੇ 12 ਵਜੇ ਆਪਾਂ ਤੇ